ਜੈ ਗੁਰਦੇਵ, ਧੰਨ ਗੁਰਦੇਵ। ਅੱਜ ਅਸੀਂ ਪਿੰਡ ਬਹਿਰਾਮ ਵਿਖੇ ਜ਼ਿਲ੍ਹੇਦਾਰ ਹਰਬੰਸ ਲਾਲ ਜੀ ਨਾਲ ਗੱਲ ਕਰ ਰਹੇ ਹਾਂ, ਜੋ ਗੁਰਦੁਆਰਾ ਬਹਿਰਾਮ ਦੇ ਕਰਤਾ ਧਰਤਾ ਨੇ। ਹਰ ਇੱਕ ਕੰਮ ਜਿਹੜਾ ਇਹ ਇਹਨਾਂ ਦੇ ਮੌਜੂਦਗੀ ਵਿੱਚ ਹੀ ਹੁੰਦਾ। ਜ਼ਿਲ੍ਹੇਦਾਰ ਜੀ, ਤੁਸੀਂ ਇਹ ਦੱਸੋ ਵੀ ਤੁਹਾਨੂੰ ਲਗਨ ਕਦੋਂ ਤੋਂ ਲੱਗੀ ਹੈ?
ਮੈਂ ਜੈ ਗੁਰਦੇਵ, ਧੰਨ ਗੁਰਦੇਵ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਨੂੰ ਲਗਨ ਮੈਂ ਉਦੋਂ ਦਸਵੀਂ ਪੜ੍ਹਦਾ ਸੀ ਜਦੋਂ ਮੈਨੂੰ ਮਹਾਰਾਜ ਦੀ ਲਗਨ ਲੱਗੀ ਆ। ਫਿਰ ਮੈਂ ਗੁਰਬਾਣੀ ਨੂੰ ਆਪਣੇ ਹੱਥਾਂ ਨਾਲ ਲਿਖਿਆ, ਚਾਲੀ ਸ਼ਲੋਕ ਤੇ ਸ਼ਬਦ ਨੂੰ, ਸ਼ਬਦ ਸ਼ਬਦ ਤੇ ਨੂੰ ਮੈਂ ਫਿਰ ਉਹ ਕੰਠ ਕੀਤਾ। ਮੈਨੂੰ ਫਿਰ ਲਗਨ ਤਕਰੀਬਨ ਮੈਂ ਪੰਦਰਾਂ ਸਾਲ ਦਾ ਸੀ ਜਦੋਂ ਮੈਨੂੰ ਮਹਾਰਾਜ ਦੀ ਲਗਨ ਲੱਗੀ ਹੈਗੀ ਆ, ਅਤੇ ਜਦ ਦਾ ਮੈਂ ਚੱਲਦਾ, ਹੁਣ ਮੈਂ ਸੱਤਰ ਬਹੱਤਰ ਸਾਲ ਦਾ ਹੋ ਗਿਆ ਅਤੇ ਵਾਹਿਗੁਰੂ ਮੇਰਾ ਹਜੇ ਵੀ ਵਾਹਿਗੁਰੂ ਨਾਲ ਪ੍ਰੇਮ ਆ। ਮੈਂ ਇੱਥੇ ਮਾੜੀ ਮਾੜੀ ਮੋਟੀ ਸੇਵਾ ਕਰਦਾ ਹੈਗਾ, ਪਰ ਇਹ ਜਾਤੀ ਜ਼ਿੰਦਗੀ ਆਪਾਂ ਇੱਦਾਂ ਹੀ ਮਹਾਰਾਜ 'ਤੇ ਲੇਖੇ ਜ਼ਿੰਦਗੀ ਲਾਉਣੀ ਹੈ।
ਇਹ ਲਗਭਗ ਕਿੰਨੇ ਸਾਲ ਹੋ ਗਏ ਜੀ?
ਮੈਨੂੰ ਗੁਰੂ ਘਰ ਨੂੰ ਇੱਥੇ ਮੈਂ ਜਦ ਨਗਰ ਕੀਰਤਨ ਦੋ ਹਜ਼ਾਰ ਤੇਰ੍ਹਾਂ ਦਾ ਹੋਇਆ, ਉਦੋਂ ਮੈਂ ਇੱਥੇ ਚਾਰਜ ਲਿਆ ਸੀ, ਜਾਂ ਚਾਰਜ ਵੀ ਮੈਂ ਸੇਵਾ ਉਦੋਂ ਕਰਨ ਲੱਗਾ ਸੀਗਾ। ਹੁਣ ਤਕਰੀਬਨ ਤਕਰੀਬਨ ਮੈਨੂੰ ਗਿਆਰਾਂ ਸਾਲ ਹੋ ਗਏ ਆ ਅਤੇ ਮੈਂ ਨਾ ਜਦ ਦੇ ਸੇਵਾ ਕਰਦੇ ਨੂੰ। ਅਸੀਂ ਹੁਣ ਗੁਰੂ ਘਰ ਦੇ ਜਿਹੜੇ ਜਿਹੜੇ ਸੇਵਾ ਜੋ ਕੁਛ ਕਰਨਾ ਹੁੰਦਾ ਗਾ, ਅਤੇ ਬਾਕੀ ਹੁਣ ਆਪਾਂ ਪੈਨਸ਼ਨ 'ਤੇ ਹਾਂ ਜਾਂ ਗੁਰੂ ਘਰ ਹਾਂ ਜਾਂ ਘਰ ਹਾਂ, ਬਸ ਹੁਣ ਤਾਂ ਇਹ ਗੁਰੂ ਘਰ ਦੇ ਵੱਲ ਇੱਥੇ ਆ ਹਾਜ਼ਰੀ ਲਵਾਈ ਦੀ ਹੈਗੀ ਆ। ਹੁਣ ਸਾਰੇ ਇੱਦਾਂ ਦਾ ਗੱਲ ਹੈਗੀ ਆ ਵੀ ਸਾਡੇ ਕੋਲ ਗੁਰੂ ਘਰ 'ਚ ਇੱਦਾਂ ਦੀ ਚੀਜ਼ ਨਹੀਂ ਜਿਹੜੀ ਸਾਡੇ ਕੋਲ ਨਾ ਬਣੀ ਹੋਵੇ। ਸਭ ਕੁਝ ਚੀਜ਼ਾਂ ਅਸੀਂ ਬਣਾਈਆਂ ਹੈਗੀਆਂ ਮਹਾਰਾਜ ਦੀ ਕਿਰਪਾ ਦੇ ਨਾਲ। ਸਭ ਸੰਗਤਾਂ ਨੇ ਵੀ ਸਾਨੂੰ ਬਹੁਤ ਸਹਿਯੋਗ ਕੀਤਾ ਹੈਗਾ ਆ। ਬਾਕੀ ਜਿਹੜੇ ਸੰਗਤਾਂ, ਬਾਕੀ ਹੋਰ ਸਾਡੇ ਮੁੰਡੇ ਹੈਗੇ ਆ ਜਾਂ ਹੋਰ ਜਿਹੜੇ ਬ- ਬੱਚੇ ਹੈਗੇ ਆ, ਉਹ ਵੀ ਸਾਡਾ ਆਦਰ ਮਾਣ ਕਰਦੇ ਆ। ਜਿਹੜਾ ਅਸੀਂ ਕੰਮ ਕਹਿੰਦੇ ਹੈਗਾ, ਮੈਂ ਇੱਕ ਵਾਰੀ ਕਹਿਣ ਦੀ ਦੇਰ ਆ, ਉਹੀ ਕੰਮ ਕਰਦੇ ਹੈਗੇ ਆ। ਇਹ ਪਹਿਲਾਂ ਸਾਡਾ ਗੁਰਦੁਆਰਾ ਸਾਹਿਬ ਜਿਹੜਾ ਪੁਰਾਣੀ ਬਿਲਡਿੰਗ ਸੀਗਾ, ਪੁਰਾਣੀ ਬਿਲਡਿੰਗ ਸੀਗਾ। ਫਿਰ ਅਸੀਂ ਆਪਣੇ ਜਿਹੜੀ ਆਪਣੇ ਹੇਠਲਾ ਹਾਲ ਹੈਗਾ ਆ, ਅਤੇ ਉੱਥੋਂ ਅਸੀਂ ਇਹ ਉੱਤੇ ਗੁ ਮੰਜ਼ਿਲ ਇਹ ਗੁਰ ਗੁਰਦੁਆਰਾ ਬਣਾਉਣ ਦੀ ਅਸੀਂ ਆਪਣੀ ਸਕੀਮ ਬਣਾਈ। ਪਹਿਲਾਂ ਵੀ ਸਾਡੀ ਸਕੀਮ ਇਹ ਸੀ ਵੀ ਅਸੀਂ ਗੁਰਦੁਆਰਾ ਸਾਹਿਬ ਉੱਤੇ ਜਾਣਾ ਹੈਗਾ ਆ। ਫਿਰ ਅਸੀਂ ਦੋ ਹਜ਼ਾਰ ਪੰਦਰਾਂ 'ਚ ਮਾਰਚ ਪੰਦਰਾਂ 'ਚ ਇਹਨੂੰ ਸ਼ੁਰੂ ਕੀਤਾ ਹੈਗਾ, ਅਤੇ ਮਾਰਚ ਪੰਦਰਾਂ 'ਚ ਕਰਕੇ ਸੰਗਤ ਦੇ ਸਹਿਯੋਗ ਦੇ ਨਾਲ, ਸਾਰਿਆਂ ਦੀ ਸੰਗਤ ਦੇ ਨਾਲ ਜੋ ਉਹਨਾਂ ਨੇ ਸਾਨੂੰ ਦਿੱਤਾ ਇਕੱਲਾ ਇਕੱਲਾ ਅਸੀਂ ਉਹ ਸੰਗਤ ਦਾ ਪਾਈ ਪਾਈ ਸਾਡੀ ਉਸ ਸੰਗਤ ਦੀ ਸੇਵਾ ਲਿਖੀ ਹੈਗੀ ਆ। ਅਤੇ ਤਕਰੀਬਨ ਤਕਰੀਬਨ ਸਾਡੇ ਗੁਰਦੁਆਰਾ ਸਾਹਿਬ ਨੂੰ ਤਕਰੀਬਨ ਨੌ ਸਾਲ ਲੱਗ ਗਏ ਇਹਨੂੰ ਕੰਪਲੀਟ ਹੋਣ ਲਈ। ਅਸੀਂ ਇਸ ਗੁਰਪੁਰਬ ਦੇ ਉੱਤੇ ਸ੍ਰੀ ਅਖੰਡ ਪਾਠ ਦੇ ਸਾਹਿਬ ਜਿਹੜੇ ਇੱਥੇ ਰੱਖੇ ਸੀ, ਸੰਗਤ ਦੇ ਸਹਿਯੋਗ ਨਾਲ ਅਸੀਂ ਇੱਥੇ ਭੋਗ ਪਾਏ। ਹੁਣ ਮਹਾਰਾਜ ਦਾ ਸਰੂਪ ਜਿਹੜਾ ਹੈਗਾ ਉੱਤੇ ਗੁਰਦੁਆਰੇ ਹੈਗੇ ਆ, ਅਤੇ ਜਿਹੜਾ ਪੁਰਾਣਾ ਗੁਰਦੁਆਰਾ ਸਾਹਿਬ ਸੀ ਉੱਥੇ ਅਸੀਂ ਹੁਣ ਆਪਣੇ ਬਰਤਨ ਰੱਖੇ ਹੈਗੇ ਆ, ਅਤੇ ਇੱਕ ਅਸੀਂ ਪਾਸਾ ਜਿਹੜਾ ਹੈਗਾ ਆ ਉਹ ਉੱਦਾਂ ਹੀ ਰੱਖਿਆ ਪਾਠੀਆਂ ਲਈ ਜਾਂ ਹੋਰ ਕਿਸੇ ਸੇਵਾਦਾਰ ਲਈ ਆਰਾਮ ਕਰਨ ਲਈ। ਅਤੇ ਬਾਕੀ ਜਿਹੜਾ ਹੈਗਾ ਆ, ਜਿਹੜਾ ਅਸੀਂ ਪੁਰਾਣਾ ਇੱਥੇ ਸੀਗਾ ਜਿੱਥੇ ਭਾਂਡੇ ਡਿੱਗੇ ਸੀ, ਉਹ ਵੀ ਅਸੀਂ ਢਾਹ ਕੇ ਦੂਆ ਕਰ ਦਿੱਤਾ ਹੈਗਾ ਆ। ਹੁਣ ਇਹ ਸਾਰਾ ਸੰਗਤ ਦੇ ਸਹਿਯੋਗ ਨਾਲ ਹੋ ਰਿਹਾ।
ਕੀ ਤੁਸੀਂ ਹਰ ਮਹੀਨੇ ਦੀ ਸੰਗਰਾਂਦ ਨੂੰ ਵੀ ਪ੍ਰੋਗਰਾਮ ਰੱਖਦੇ ਜੀ?
ਮੈਂ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਤਕਰੀਬਨ ਤਕਰੀਬਨ ਸਵੇਰੇ ਸ਼ਾਮ ਮੈਂ ਗੁਰੂ ਘਰ ਆਉਂਦਾ। ਸਵੇਰੇ ਮੈਂ ਅੰਮ੍ਰਿਤ ਵੇਲੇ ਵੀ ਆਪਣੇ ਪਾਠ ਕਰਦਾ, ਮੈਂ ਤਕਰੀਬਨ ਦੋ ਤਿੰਨ ਪਾਠ ਕਰਨੇ ਹੁੰਦੇ ਆ, ਅਤੇ ਫਿਰ ਮੈਂ ਸ਼ਾਮ ਨੂੰ ਵੀ ਮੈਂ ਰਹਿਰਾਸ ਵੀ ਕਰਨੀ ਹੁੰਦੀ ਆ, ਫਿਰ ਮੈਂ ਸੁੱਖ ਅਰਚਨਾ ਕਰਕੇ ਜਾਂਦਾ। ਅਤੇ ਜਿਹੜਾ ਸੰਗਰਾਂਦ ਦੇ ਮਹੀਨੇ ਦੇ ਪਾਠਾਂ ਦੇ ਭੋਗ ਆ, ਉਹ ਅਸੀਂ ਆਪੇ ਗੁਰਦੁਆਰਾ ਸਾਹਿਬ ਪਾਈਦੇ ਆ, ਸੰਗਤ ਆਉਂਦੀ ਹੈਗੀ ਆ। ਅਤੇ ਬਾਕੀ ਹੋਰ ਕਥਾਵਾਚਕ ਵੀ ਜਿੰਨਾ ਸਾਡੇ ਕੋਲ ਜਿੰਨਾ ਮਨ ਸਾਨੂੰ ਮਾੜਾ ਜਿਹਾ ਮਨ ਹੋਰ ਜੇ ਸੰਗਤ ਨੂੰ ਦੱਸੀ ਜਾਵੇ ਸਾਡੇ ਗੁਰੂ ਸਾਹਿਬ ਨੇ ਕਿੰਨ ਸਾਡੇ ਲਈ ਕੁਰਬਾਨੀਆਂ ਕੀਤੀਆਂ ਜਾਂ ਹੋਰ ਮਹਾਂਪੁਰਸ਼ਾਂ ਨੇ ਸਾਡੇ 'ਤੇ ਕੀ ਕੁਰਬਾਨੀਆਂ, ਉਹ ਸੰਗਤ ਨੂੰ ਦੱਸੀ ਦਾ। ਤਕਰੀਬਨ ਤਕਰੀਬਨ ਸੰਗਰਾਂਦ ਦੇ ਪਾਠਾਂ ਦੇ ਭੋਗ ਜਿਹੜੇ ਹੈਗੇ ਆ ਮਹੀਨੇ ਦੇ, ਉਹ ਅਸੀਂ ਇੱਥੇ ਗੁਰਦੁਆਰਾ ਸਾਹਿਬ ਆਪੇ ਹੀ ਪਾਈਦੇ ਆ। ਜੇ ਕੋਈ ਹੋਰ ਕਿਤੇ ਕੰਮ ਹੁੰਦਾ ਗਾ ਤਾਂ ਬਾਕੀ ਸਾਡੇ ਪਾਠੀ ਸਾਹਿਬ ਹੈਗੇ ਆ, ਜਾਂ ਕਿਤੇ ਬਾਹਰ ਕਿਸੇ ਮਹਾਰਾਜ ਨੇ ਕੋਈ ਦੂਸਰੇ ਕਰਾਉਣਾ ਹੋਵੇ ਕਿਸੇ ਬੰਦੇ ਨੂੰ ਜਾਂ ਤਾਂ ਅਸੀਂ ਉਹਨੂੰ ਤਾਂ ਬੁਲਾਈਦਾ, ਨਹੀਂ ਤਾਂ ਬਾਹਰੀ ਸਾਰਾ ਕਾਰਵਾਈ ਅਸੀਂ ਆਪੇ ਕਰੀਦਾ।
ਜਿਸ ਤਰ੍ਹਾਂ ਛੋਟੇ ਬੱਚੇ ਅਤੇ ਬਜ਼ੁਰਗ ਜਿਹੜੇ ਆ, ਉਹਨਾਂ ਦਾ ਉਹ ਦੂਜੀ ਮੰਜ਼ਿਲ 'ਤੇ ਆਉਣਾ ਬੜੀ ਮੁਸ਼ਕਲ ਸੀਗਾ, ਅਤੇ ਹੁਣ ਉਹਦੇ ਬਾਰੇ ਕੀ ਤੁਸੀਂ?
ਗੁਰੂ ਪਿਆਰੇ ਸਾਧ ਸੰਗਤ ਜੀ, ਜਦੋਂ ਅਸੀਂ ਹੁਣ ਉੱਤੇ ਆਪਣੇ ਮਹਾਰਾਜ ਦਾ ਅਮਰ ਸਰੂਪ ਉੱਤੇ ਲੱਗੇ ਹੈਗੇ ਆ, ਅਤੇ ਸਾਡੇ ਬਜ਼ੁਰਗ ਮਾਈਆਂ ਦੀ ਜਿਹਨਾਂ ਨੂੰ ਬਹੁਤ ਦਿੱਕਤ ਸੀ ਅਤੇ ਜਿਹਨਾਂ ਨੂੰ ਪੌੜੀ ਚੜ੍ਹਨਾ ਤਾਂ ਬਹੁਤ ਔਖਾ ਸੀਗਾ, ਅਸੀਂ ਸੰਗਤ ਦੀਆਂ ਸਾਰੇ ਸੰਗਤ ਦੇ ਪਿੰਡ ਦੇ ਨਗਰ ਦੇ ਸਹਿਯੋਗ ਦੇ ਨਾਲ ਅਸੀਂ ਰੈਂਪ ਬਣਾਇਆ ਹੈਗਾ ਹੁਣ। ਅਤੇ ਬਾਕੀ ਹੁਣ ਜਿਹੜਾ ਸੰਗਤਾਂ ਨੂੰ ਕੋਈ ਤਕਲੀਫ ਨਾ ਹੋਵੇ, ਨਹੀਂ ਤਾਂ ਬਾਬੇ ਦੇ ਸ਼ਾਮ ਦਾ ਜਦੋਂ ਮੇਲਾ ਆਪਣੇ ਉੱਥੋਂ ਮੱਥਾ ਟੇਕ ਕੇ ਚਲੇ ਜਾਂਦੇ ਸੀਗੇ। ਸੰਗਤਾਂ ਨੂੰ ਇੱਥੇ ਸੰਗਤ ਇਹ ਸਰੂਤ ਹੋ ਗਈ ਹੈਗੀ ਆ ਵੀ ਹੁਣ ਜਿਹੜਾ ਮੱਥਾ ਟੇਕ ਕੇ ਸਿਰਾ ਸਾਰਾ ਗੁਰੂ ਸਾਹਿਬ ਵੀ ਆਉਣ, ਅਤੇ ਇਹ ਬਜ਼ੁਰਗਾਂ ਲਈ ਜਾਂ ਮਾਈਆਂ ਜਿਹਨਾਂ ਦੇ ਗੋਡੇ ਨਹੀਂ ਕੰਮ ਕਰਦੇ ਜਾਂ ਜਿਹਨਾਂ ਦੇ ਜਾ ਨਹੀਂ ਸਕਦੇ, ਉਹ ਤਕਰੀਬਨ ਤਕਰੀਬਨ ਹੁਣ ਉਹਨਾਂ ਨੂੰ ਬਹੁਤ ਸੌਖਾ ਹੋ ਗਿਆ ਹੈਗਾ। ਇਹ ਅਸੀਂ ਹੁਣ ਰੈਂਪ ਬਣਾਇਆ ਹੈਗਾ, ਹਜੇ ਇਹਦੇ ਹਜੇ ਕਾਲ ਹਜੇ ਲੈਂਟਰ ਨਹੀਂ ਖੁੱਲ੍ਹਿਆ ਹੈਗਾ, ਬਣ ਗਿਆ ਜੀ। ਇਹ ਸੰਗਤਾਂ ਦੇ ਸਹਿਯੋਗ ਨਾਲ ਸਾਰੇ ਸੰਗਤਾਂ ਨੇ ਨਗਰ ਕੀ ਨਗਰ ਨੇ ਸਾਡੀ ਬਹੁਤ ਸੇਵਾ ਕੀਤੀ ਹੈਗੀ ਆ, ਸੋ ਸਾਡਾ ਸਹਿਯੋਗ ਦਿੱਤਾ ਹੈਗਾ, ਇਹ ਸਾਰਾ ਸੰਗਤ ਦਾ ਹੈਗਾ। ਅਤੇ ਵੀ ਅੱਗੇ ਅੱਗੇ ਵੀ ਅੱਗੇ ਵੀ ਜਿਹਨਾਂ ਨੇ ਲੈਂਟਰ 'ਤੇ ਵੀ ਸਾਡੇ ਬਹੁਤ ਸਹਿਯੋਗ ਕੀਤਾ ਅਤੇ ਹੁਣ ਵੀ ਬਹੁਤ ਸਹਿਯੋਗ ਕਰ ਰਹੇ ਹੈਗੇ ਆ, ਅਤੇ ਇਹ ਸਾਰਾ ਸੰਗਤਾਂ ਦਾ ਹੈਗਾ ਗਾ, ਇਹ ਇਹ ਰੈਂਪ ਬਣ ਗਿਆ ਹੁਣ।
ਤੁਸੀਂ ਹੁਣ ਸੰਗਤਾਂ ਨੂੰ ਕੁਛ ਦੱਸਣਾ ਚਾਹੁੰਦੇ ਵੀ ਗੁਰਦੁਆਰਾ ਸਾਹਿਬ ਪਹੁੰਚੋ ਅਤੇ ਉਪਦੇਸ਼ ਸੁਣੋ ਸੰਗਤਾਂ ਨੂੰ?
ਮੈਂ ਸੰਗਤਾਂ ਨੂੰ ਬੇਨਤੀ ਕਰਦਾ ਹੈਗਾ ਵੀ ਤਕਰੀਬਨ ਤਕਰੀਬਨ ਟਾਈਮ ਕੱਢ ਕੇ ਅਤੇ ਸੁਬਾਹ ਸ਼ਾਮ ਗੁਰੂ ਘਰ ਆਇਆ ਕਰੋ, ਗੁਰਬਾਣੀ ਸਰਵਣ ਕਰਿਆ ਕਰੋ, ਅਤੇ ਬਾਕੀ ਤਾਂ ਸੰਗਰਾਂਦ ਵਾਲੇ ਤਾਂ ਬਹੁਤ ਜ਼ਰੂਰੀ ਆਇਆ ਕਰੋ ਹੈ ਨਾ, ਅਤੇ ਮਹਾਰਾਜ ਦਾ ਭਾਗ ਮਹੀਨੇ ਦਾ ਪਾਠ ਸੁਣਿਆ ਕਰੋ। ਬਾਕੀ ਹੋਰ ਮਹਾਰਾਜ ਦੇ ਜਿੰਨੇ ਹੈਗੇ ਸ਼ਲੋਕ ਵੀ ਆਪਾਂ ਦੂਸਰੇ ਕਰੀਦੇ ਆ, ਸੰਗਤਾਂ ਨੂੰ ਦੱਸੀ ਦੇ ਹੈਗੇ ਆ, ਬੱਚਿਆਂ ਨੂੰ ਵੀ ਦੱਸੀ ਦੇ ਹੈਗੇ ਆ। ਮੈਂ ਇਹ ਬੇਨਤੀ ਹੈ ਵੀ ਗੁਰੂ ਘਰ ਆਉਣ ਨੂੰ ਹੁਣ ਸੰਗਤਾਂ ਨਾਲ ਤਕਰੀਬਨ ਤਕਰੀਬਨ ਬਹੁਤ ਅੱਗੇ ਨੂੰ ਫਰਕ ਪੈ ਗਿਆ, ਸੰਗਤਾਂ ਆਉਂਦੀਆਂ ਵੀ ਹੈਗੀਆਂ, ਸਵੇਰੇ ਸ਼ਾਮ ਆਉਂਦੀਆਂ ਹੈਗੀਆਂ। ਅਤੇ ਬਾਕੀ ਮੈਂ ਸੰਗਤਾਂ ਨੂੰ ਫੇਰ ਬੇਨਤੀ ਕਰਦਾ ਹੈਗਾ ਅਤੇ ਵੱਧ ਤੋਂ ਵੱਧ ਗੁਰੂ ਘਰ ਆਇਆ ਕਰੋ ਅਤੇ ਆਪਣਾ ਜੀਵਨ ਸਫਲ ਕਰੋ। ਗੁਰੂ ਪਿਆਰੇ ਸਾਧ ਸੰਗਤ ਜੀਓ, ਸਾਡੇ kranti tv ਵਾਲੇ ਆਏ ਸੀਗੇ, ਜਿਨ੍ਹਾਂ ਨੇ ਆ ਕੇ ਮੈਂ ਇੱਥੇ ਇੰਟਰਵਿਊ ਲਈ ਆ। ਮੈਂ ਦਿੰਦਾ ਤਾਂ ਹੈ ਨਹੀਂ ਸੀਗਾ, ਪਰ ਨਹੀਂ ਸਾਡੇ ਹਰਮੇਸ਼ ਲਾਲ ਜੀ ਨੇ ਮੰਨੇ, ਅਤੇ ਮੈਂ ਤਾਂ ਕਿ ਉਹਨਾਂ ਨਿਮਾਣਾ ਜਿਹਾ ਸੇਵਕ ਹਾਂ। ਗੁਰੂ ਪਿਆਰੇ ਸਾਧ ਸੰਗਤ ਜੀਓ, ਇਹਨਾਂ tv ਵਾਲਿਆਂ, kranti tv ਵਾਲਿਆਂ ਦਾ ਸਾ ਬਹੁਤ ਬਹੁਤ ਧੰਨਵਾਦ। ਮਹਾਰਾਜ ਜੀ ਨੂੰ ਤੰਦਰੁਸਤੀਆਂ ਸੱਚੇ ਪਾਤਸ਼ਾਹ ਗੁਰੂ ਰਵਿਦਾਸ ਜੀ ਇਹਨਾਂ ਦੇ ਨਾਮਦਾਨ ਸੁੱਖ ਸ਼ਾਂਤੀਆਂ ਘਰਾਂ 'ਚ ਪਾਵੇ, ਇਹਨਾਂ ਦੀ ਤੰਗ ਤੰਦਰੁਸਤੀਆਂ ਲਈ। ਜੈ ਗੁਰਦੇਵ, ਧੰਨ ਗੁਰਦੇਵ।
ਅੱਜ ਅਸੀਂ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਬਹਿਰਾਮ ਵਿਖੇ ਪਹੁੰਚੇ ਹਾਂ।
ਜਿੱਥੇ ਅੱਜ ਗੁਰਦੁਆਰਾ ਸਾਹਿਬ ਗੁਰੂ ਰਵਿਦਾਸ ਮਹਾਰਾਜ ਦਾ ਉਹਨਾਂ ਜ਼ਿਲ੍ਹੇਦਾਰ ਸਾਹਿਬ ਜਿਹੜੇ ਜੀ ਇੱਥੇ ਦੇ ਇੰਚਾਰਜ ਨੇ, ਉਹਨਾਂ ਨਾਲ ਗੱਲਬਾਤ ਕੀਤੀ। ਅਸੀਂ ਉਹਨਾਂ ਦੇ ਬੜੇ ਧੰਨਵਾਦੀ ਹਾਂ।
ਜਿੰਨਾ ਵੀ ਹੁਣ ਤੋਂ ਲੈ ਕੇ ਬਾਰਾਂ ਤੇਰਾਂ ਸਾਲ, ਨੌ ਸਾਲ ਤੱਕ ਵਿੱਚ ਜੋ ਵੀ ਕੰਮ ਹੋਇਆ, ਬਹੁਤ ਵਧੀਆ ਹੋਇਆ। ਉਹ ਸਾਰੀ ਸੰਗਤ ਨੂੰ, ਸਾਰੇ ਨਗਰ ਨੂੰ ਪਤਾ ਵੀ ਆ ਕੀ ਹੋਇਆ, ਕੀ ਨਹੀਂ ਹੋਇਆ। ਬਾਕੀ ਸਾਰਿਆਂ ਸੰਗਤਾਂ ਨੂੰ ਪਤਾ ਹੀ ਆ। ਬਣਿਆ ਦੇਖ ਕੇ ਹਰ ਇੱਕ ਬੰਦਾ ਕਹਿੰਦਾ ਵੀ ਵਾਕਿਆ ਚੀਜ਼ ਠੀਕ ਠਾਕ ਬਣ ਗਏ ਜਾਂ ਗੁਰੂ ਘਰ ਵਧੀਆ ਬਣ ਗਿਆ।
ਅਸੀਂ ਅੱਜ ਗੱਲਬਾਤ ਕੀਤੀ ਜ਼ਿਲ੍ਹੇਦਾਰ ਸਾਹਿਬ ਨਾਲ, ਅਸੀਂ ਬੜੇ ਧੰਨਵਾਦੀ ਹਾਂ। ਜੈ ਭੀਮ, ਜੈ ਭਾਰਤ।